ਠੀਕ ਹੈ। ਤੇ ਇੱਥੇ ਤੁਹਾਡੇ ਘਰ ਜਿਹੜੇ ਆਏ ਆ, ਕਿਉਂ ਆਏ?
ਹਾਂਜੀ।
ਕਿਹੜੇ ਜੀ?
ਇਹ ਸੰਗਤ ਆਉਂਦੀ ਆ ਵਾਹਿਗੁਰੂ, ਅਸੀਂ
ਐੜੇ ਤੁਹਾਡੇ ਕੋਲ?
ਇਹ ਸੰਗਤ ਆ।
ਮਤਲਬ ਕਿਸੇ ਕੋਲ ਲਈਦਾ ਦੇਈਦਾ ਨਹੀਂ, ਇਹਨਾਂ ਨੂੰ ਪਤਾ ਹੀ ਆ।
ਹਾਂਜੀ ਜੀ।
ਮਤਲਬ ਅਸੀਂ ਇੱਥੇ ਬਚਨ ਵੀ ਜੋ ਵੀ ਲਾਚੀਆਂ 'ਚ ਹੀ ਦੱਸੀਦਾ ਵੀ ਜੇ ਕਿਸੇ ਦਾ ਕੋਈ ਮਨੋਕਾਮਨਾ ਜਾਂ ਕੋਈ ਕੰਮ ਅੜਿਆ ਹੋਵੇ ਤਾਂ ਉਹਦਾ ਹੱਲ ਜ਼ਰੂਰ ਨਿਕਲਦਾ।
ਹਾਂਜੀ।
ਹੋਰ ਸਾਡੀ ਕੋਈ ਮੰਗ ਨਹੀਂ, ਕੋਈ ਡਿਮਾਂਡ ਨਹੀਂ।
ਠੀਕ ਹੈ। ਕੋਈ ਡਿਮਾਂਡ ਨਹੀਂ?
ਨਹੀਂ, ਕੋਈ ਡਿਮਾਂਡ ਨਾ ਅਸੀਂ ਡੋਲੀ ਖਡਾਉਂਦੇ ਆ, ਨਾ ਅਸੀਂ ਕੋਈ ਚੌਂਕੀਆਂ ਭਰਾਉਂਦੇ ਆ।
ਇੱਥੇ ਕੋਈ ਡੋਲੀ ਨਹੀਂ ਜੀ ਕਢਾਉਂਦੇ।
ਜਿਹੜਾ ਚੰਦੋਆ ਸਾਹਿਬ ਆ, ਇਹ ਸਿੱਖ ਨੂੰ ਆਪਣੇ ਉੱਪਰ ਲਾਉਣਾ ਜਾਇਜ਼ ਆ?
ਹਾਂਜੀ। ਨਹੀਂ, ਜਾਇਜ਼ ਨੀ ਗਾ, ਇਹ ਸਿਰਫ ਮਹਾਰਾਜ ਦੀ ਜੋਤ
ਤੁਸੀਂ
ਇਹ ਆ ਉਹਨਾਂ ਦੇ
ਕਰਕੇ ਲਾਈ।
ਅੰਮ੍ਰਿਤ ਛਕਿਆ ਭੈਣ ਜੀ?
ਸਰੂਪ ਰੱਖੇ ਜੀ ਮਹਾਰਾਜ
ਹਾਂਜੀ
ਤੁਸੀਂ ਅੰਮ੍ਰਿਤ ਛਕਿਆ?
ਦੇ।
ਹਾਂਜੀ ਹਾਂਜੀ।
ਹਾਂਜੀ। ਕਿੱਥੇ ਦਾ ਤੁਹਾਡਾ?
ਮਿਲਦੇ ਜੁਲਦੇ ਸਾਨੂੰ ਆਉਂਦੇ ਜਾਂਦੇ ਨੇ।
ਤੁਸੀਂ ਕਿੰਨੇ ਕੁ ਚਿਰ ਗਏ ਇੱਥੇ ਆਏ ਨੂੰ ਜੀ?
ਸਾਨੂੰ
ਇੱਥੇ ਸਾਨੂੰ ਹੋਏ ਗਏ ਨੌ ਕੁ ਸਾਲ ਹਨ,
ਹਾਂਜੀ,
ਜ਼ਿਆਦਾ
ਨੌ ਕੁ ਦਸ ਸਾਲ ਹੋ ਗਏ।
ਨੌ।
ਦਸ ਦਸ
ਤੇ ਗੱਦੀ ਲਾਈ ਨੂੰ ਕਿੰਨੇ ਕੁ ਚਿਰ ਹੋ ਗਿਆ ਜੀ?
ਉਦੋਂ ਦੀ ਗੱਦੀ ਇੱਧਰ।
ਇੰਨਾ ਕੁ ਚਿਰ ਹੀ ਹੋ ਗਏ ਇੰਨਾ ਕੁ।
ਉਹ ਆਉਂਦਾ ਗੱਦੀ ਲਾ ਲਈ?
ਨਹੀਂ, ਗੱਦੀ ਪਹਿਲੋਂ ਦੀ ਚੱਲਦੀ,
ਨਹੀਂ ਨਹੀਂ, ਅਸੀਂ ਧੂਪ ਬੱਤੀ ਤੇ ਮੈਂ
ਕਾਰੋਬਾਰ ਕੀ ਤੁਹਾਡਾ ਜੀ?
ਕੁਛ ਨਹੀਂ।
ਕਾਰੋਬਾਰ ਨਹੀਂ ਕੁਛ।
ਕਾਰੋਬਾਰ ਕੋਈ ਨਹੀਂ? ਤੁਹਾਡੀ ਜਾਇਦਾਦ ਪੈਲੀ ਕੋਈ ਨਹੀਂ?
ਨਹੀਂ ਨਹੀਂ।
ਨਹੀਂ, ਜਿਹੜੀ ਜ਼ਮੀਨ ਸੀ ਉਹ ਅਸਾਂ ਵੇਚ ਦਿੱਤੀ ਸੀ, ਜਿਹੜੀ ਸਾਡੀ ਯੂਪੀ ਜ਼ਮੀਨ ਸੀ ਨਾ ਇਹਨਾਂ ਦੀ ਭਾਈਆਂ ਦੀ।
ਠੀਕ ਆ। ਤੁਹਾਡੀ ਸ਼ਾਦੀ ਹੋਈ ਨੂੰ ਕਿੰਨੇ ਚਿਰ ਹੋ ਗਿਆ ਜੀ?
ਇਹਨਾਂ ਨਾਲ।
ਤੁਹਾ- ਹਾਂਜੀ ਹਾਂਜੀ। ਉਹ ਹੁਣ ਅੱਜ ਤੁਹਾਡਾ ਸਮਾਂ ਆ ਗਿਆ ਸਮਝ ਲਓ, ਤੇ ਜੋ ਤੁਸੀਂ ਪਖੰਡ ਠੱਗੀਆਂ ਮਾਰਨੀਆਂ ਲੋਕਾਂ ਨਾਲ, ਕਿਉਂਕਿ ਇਹਦਾ ਲੇਖਾ ਦੇਣਾ ਹੀ ਪੈਣਾ।
ਹਾਂਜੀ ਹਾਂਜੀ
ਜਿੰਨੇ ਜਿੱਦਾਂ ਦਾ ਮਾੜਾ ਕਰਮ ਕੀਤਾ ਕਿ ਨਹੀਂ, ਜੇ ਕਿਸੇ ਨੇ ਜਿੱਦਾਂ ਦਾ ਬੀਜ ਬੀਜਿਆ ਵੱਢਿਆ ਉਦਾਂ ਦਾ ਹੀ ਆ।
ਹਾਂਜੀ ਹਾਂਜੀ ਹਾਂਜੀ।
ਜੇ ਤੁਸੀਂ ਲੋਕਾਂ ਨੂੰ ਪਾ ਗਏ ਵਹਿਮਾਂ ਭਰਮਾਂ ਦੇ ਵਿੱਚ ਸਾਣੀ ਦਾ
ਮੈਂ ਵੀ ਇੱਥੇ ਆਏ ਆ, ਸਾਡੇ ਕੋਲ ਜਾਣ ਕੇ ਲੈ ਜਾਓ। ਉਹਨਾਂ ਜੱਜ ਦੀ ਚਿੱਠੀ ਤੇ ਵੀ ਜਵਾਬ ਦੇਤਾ। ਉਹਨਾਂ ਆਖਿਆ ਵੀ ਪਰਾਂ ਚਲੇ ਜੇ ਥੋੜਾ ਬਹੁਤਾ ਤੇ ਐ ਨੂੰ ਨਹੀਂ ਆਉਣਾ। ਸਾਡਾ ਆਪਣਾ ਨਹੀਂ,
ਕਿਉਂ ਕਿਹਾ ਕਿਉਂ ਕਿਉਂ ਕਿਹਾ ਕਿਉਂ ਗਿਆ? ਕੋਈ ਧੀ ਨੂੰ ਘਰੋਂ ਕੱਢਦਾ ਹੈ?
ਲਾ ਲਓ, ਮੈਂ ਗਾਂਹ ਗਲਤੀ ਨਹੀਂ ਕਰੂੰਗੀ।
ਹੈ ਹੈ
ਲਾ ਲਓ, ਮੈਂ ਗਾਂਹ ਗਲਤੀ ਨਹੀਂ ਕਰੂੰਗੀ।
ਹੈ ਹੈ
ਲਾ ਲਓ, ਮੈਂ ਗਾਂਹ ਗਲਤੀ ਨਹੀਂ ਕਰੂੰਗੀ।
ਹੈ? ਅੱਜ ਤੋਂ ਕਾ ਕਰੇਗੀ?
ਨਹੀਂ ਕਰਦੀ।
ਪੱਕੀ ਗੱਲ ਆ?
ਪੱਕੀ ਗੱਲ।
ਅੱਜ ਤੋਂ ਕਾ ਕਰੇਗੀ?
ਨਹੀਂ ਕਰਦੀ।
ਪੱਕੀ ਗੱਲ ਆ?
ਪੱਕੀ ਗੱਲ।
ਅੱਜ ਤੋਂ ਕਾ ਕਰੇਗੀ?
ਨਹੀਂ ਕਰਦੀ।
ਪੱਕੀ ਗੱਲ ਆ?
ਪੱਕੀ ਗੱਲ। ਵੀਰ ਜੋ ਗੁਰਸਿੱਖ ਜੋ ਮਾਫ ਕਰੋ ਸਾਨੂੰ।
ਸਿਰਫ ਬਾਰਾਂ ਸੌ ਲੈਨੇ ਹਾਂ।
ਉਧਰ ਸੁਣ।
ਹਾਂਜੀ ਹਾਂਜੀ।
ਠੀਕ ਹੈ, ਕੱਢ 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 ਕਿਹੜੀ ਕਰਦੇ, ਹਟਣਾ ਨਹੀਂ।
ਭਾਈ ਸਾਹਿਬ ਜੀ, ਉਹ ਲਕੀਰਾਂ ਨਹੀਂ ਕੱਢਣ ਦੇ, ਉਹ ਤੇ ਲਕੀਰਾਂ ਤੇ
ਲਕੀਰ ਕੱਢ, ਲਕੀਰ ਲਕੀਰਾਂ ਲਕੀਰਾਂ ਕੰਨ ਫੜ ਕੇ,
ਕੰਨ ਫੜ ਕੇ ਭਾਜੀ, ਕੰਨ ਫੜ ਕੇ, ਦੋਨੇ ਕੰਨ ਫੜ ਕੇ, ਦੋਨੇ ਕੰਨ ਦੋਨੇ ਕੰਨ ਫੜ, ਕੰਨ ਫੜ ਦੋਨੇ, ਹੁਣ ਕੱਢ।
ਓਏ ਉਹਨੂੰ ਵੀ ਕਢਾਓ ਜਿਹਦਾ ਜ਼ਿਆਦਾ ਸਿਆਪਾ।
ਕੱਢ ਦੇ ਕੱਢ। ਉਹਦੇ ਤੇ ਪਵਾੜੇ ਸਾਰੇ। ਇਹਦੇ ਲੱਤਾਂ ਮਾਰਨ ਦੇ ਵੱਟ ਵੱਟ ਕੇ ਤੂੰ ਹੁਣ ਇਹਦੇ ਉੱਤੇ ਲੱਤਾਂ ਮਾਰ ਪੱਟ ਖੜੇ ਹੋ।
ਨਹੀਂ ਨਹੀਂ ਹਜੇ ਨਹੀਂ, ਹਜੇ ਨਹੀਂ।
ਨਹੀਂ ਨਹੀਂ, ਜਿਹੜਾ ਆਰਡਰ ਭੈਣ ਜੀ ਇਹ ਮੰਨਣਾ ਪੈਣਾ।
ਨਹੀਂ ਭਾਜੀ।
ਭਾਜੀ ਮਾਫ ਕਰ ਦਿਓ ਮੇਰੇ ਗੁਰਸਿੱਖ ਵੀਰ ਜੋ ਤੁਸੀਂ ਮੈਨੂੰ ਮਾਫ ਕਰ ਦਿਓ, ਮਾਫ ਕਰ ਮਾਫ ਕਰ ਦਿਓ ਗੁਰਸਿੱਖੋ, ਮਾਫ ਕਰ
ਬਸ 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 ਬਸ।
ਖੜੇ ਦੇ ਲੱਤਾਂ ਉੱਤੇ ਚੜ੍ਹ ਕੇ।
ਆ ਕੀ ਪਖੰਡ ਰਚਿਆ, ਹੁਣ ਮਾਫ ਕਰ ਦੋ ਤੈਨੂੰ।
ਗੁਰਸਿੱਖ ਜੋ ਮੇਰੇ ਵੀਰ ਜੋ ਤੁਸੀਂ ਸਾਨੂੰ ਮਾਫ ਕਰ ਦਿਓ। ਗੁਰਸਿੱਖ ਜੋ ਮੇਰੇ ਵੀਰ ਜੋ ਮਾਫ ਕਰੋ ਮੇਰੇ ਗੁਰਸਿੱਖ ਵੀਰ। ਗੁਰਸਿੱਖ ਮੇਰੇ
ਜੋ ਅਗਲੇ ਡਏ ਉਹ ਗਾਂ ਤੁਸੀਂ ਨਹੀਂ ਹੋਣਾ।
ਮਾਫ ਕਰ ਦਿਓ ਮੇਰੇ ਗੁਰਸਿੱਖ ਵੀਰ।
ਵੀਡੀਓ ਬਣਾਓ ਜਿਹੜਾ ਕੰਮ ਹੈ।
ਮਾਰ ਕੇ ਸੁਣਦਾ ਤੈਨੂੰ?
ਤੋਬਾ ਕਰਦੇ ਨਾ ਇਤੋਂ?
ਹਾਂ, ਤੋਬਾ ਕਰਦੇ।
ਨਹੀਂ ਕਰੋਗੇ?
ਨਹੀਂ ਕਰਾਂਗੇ।
ਕੰਨ ਕਰੋਗੇ?
ਨਹੀਂ ਕਰਾਂਗੇ। ਮਤਲਬ ਕੀ?
ਨਹੀਂ ਕਰੋਗੇ ਨਾ ਗਾਂ ਤੋਂ?
ਸਹੀ ਗੱਲ ਸਮਝੇ।
ਗੱਦੀ ਲਾਓਗੇ?
ਕਦੇ ਵੀ ਨਹੀਂ ਲਾਵਾਂਗੇ।
ਕੰਨ ਪੁੱਟੋ ਦੋਵੇਂ ਜਣੇ, ਕੰਨ ਪੁੱਟੋ, ਕੰਨ ਪੁੱਟ। ਬਾਬਾ ਤੂੰ ਗਲਾਸ ਥੱਲੇ ਰੱਖ।
ਲਾ ਨੂੰ ਰੱਖ ਥੱਲੇ।
ਕੰਨ ਪੁੱਟ, ਕੰਨ ਹੀ ਕੰਨ ਪੁੱਟ ਕਿ ਆਪਾਂ ਗੁਰੂ ਨਾਨਕ ਦੇ ਘਰ ਦੇ ਦੋਖੀ ਆ।
ਆਪਾਂ ਗੁਰੂ ਨਾਨਕ ਦੇ ਘਰ ਦੇ ਦੋਖੀ ਆ।
ਸਾਨੂੰ ਮਾਫ ਕਰੋ।
ਸਾਨੂੰ ਮਾਫ ਕਰੋ ਗੁਰਸਿੱਖੋ, ਮਾਫ ਕਰੋ।
ਬਾਬਾ ਦੀਪ ਸਿੰਘ ਦੇ ਘਰ ਦੇ।
ਬਾਬੇ ਗੁਰਦਾਸ ਦੇ ਆਪਾਂ ਕਰਿਆ ਦਰਵੇਸ਼।
ਬੱਤੀ ਤਾਰ ਲਾ ਲਿਓ ਭਰਾਵੋ। ਇਹ ਗਲਤ ਕਰਦੇ ਸੀ।
ਗਲਤ ਕਰਦੇ।
ਬਾਹਾਂ ਖੜੀਆਂ ਕਰ ਲਓ।
ਬਾਹਾਂ ਖੜੀਆਂ ਕਰੋ ਦੋਵੇਂ ਜੀ।
ਸਿੱਧੀਆਂ ਕਰ,
ਸਿੱਧੀਆਂ ਕਰ ਚੰਗੀ ਤਰ੍ਹਾਂ। ਲੋਕਾਂ ਨੂੰ ਬੇਵਕੂਫ ਬਣਾਇਆ।
ਹਾਂਜੀ।
ਹੈਂ?
ਬਣਾਇਆ।
ਬਣਾ ਬਣਾ ਦੀ ਵੀਡੀਓ ਤੇ ਫੋਟੋ ਖਿੱਚੀ।
ਬਣਾਓ ਬਣਾਓ। ਲੋਕਾਂ ਨੂੰ ਝੂਠ ਬੋਲਦੇ ਉੱਚੀ ਕਹਿ।
ਹਾਂਜੀ। ਆਪ ਲਾਉਂਦੀ ਰਹੀ।
ਫੋਟੋ ਕਰ ਲਾ ਤੇ।
ਕਾਹਦੇ ਵਾਸਤੇ ਕੰਮ ਕਰਦੀ ਰਹੀਆਂ ਏ?
ਸਿਰਫ ਆਪਣੇ ਢਿੱਡ ਵਾਸਤੇ ਵਾਸਤੇ।
ਅੱਜ ਤੋਂ ਕਾ ਕਰੋਗੇ?
ਨਹੀਂ ਕਰਾਂਗੇ।
ਹਾਂਜੀ।
ਨਹੀਂ ਕਰਾਂਗੇ।
ਕੀ ਗੱਲ ਆ?
ਪੱਕੀ ਗੱਲ ਆ।
ਕਹਿ ਲੋਕੋ ਮੇਰੀ ਤੋਬਾ ਮੈਂ।
ਮੁਰਦਾਬਾਦ, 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 ਮੁਰਦਾਬਾਦ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਆਈ ਬਾਬਾ ਜੀ ਆ ਵਿੱਚ ਗਾ। ਇਹ ਬਾਹਾਂ ਖੜੀਆਂ
ਕੰਨ ਫੜ, ਕੰਨ ਫੜ ਤੂੰ
ਕੰਨ ਫੜ ਲਾ।
ਥੋੜਾ ਪਿੱਛੇ ਹੋ, ਪਿੱਛੇ।
ਸਤਿਨਾਮ ਵਾਹਿਗੁਰੂ।
ਇਹੋ ਹੀ ਲੋਕਾਂ ਨੂੰ ਪਖੰਡ ਝੂਠਿਆਂ ਵਹਿਮਾਂ ਭਰਮਾਂ ਚ ਪਾਉਂਦੇ ਸੀ। ਹਾਂਜੀ, ਇਸ ਤਰ੍ਹਾਂ ਹੀ ਲੋਕਾਂ ਦੇ ਘਰਾਂ 'ਚ ਜਾਂਦੇ ਵੀ ਤੁਹਾਡੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ, ਤੇ ਪਖੰਡ ਕਰਦੇ ਸੀ, ਸਿਰਫ ਆਪਣੇ ਢਿੱਡ ਵਾਸਤੇ ਪਖੰਡ ਕਰਦੇ, ਸਾਡੇ ਕੋਲ ਕੁਛ ਨਹੀਂਗਾ।
ਵਾਹਿਗੁਰੂ, ਪੈਸੇ ਤੇ ਜਿਹੜੇ ਕਮਾ ਲਿਆ ਉਹ ਹੀ ਆ, ਹੁਣ ਸਾਡੇ ਕੋਲ ਤੇ ਕੁਝ ਨਹੀਂ ਹੈਗਾ। ਤੇ ਅਸੀਂ ਇਹੋ ਹੀ ਪੱਚੀ ਸੌ ਲੈਂਦੇ ਹਾਂ, ਪੰਦਰਾਂ ਸੌ ਖਾਂਦੇ ਹਾਂ ਤੇ ਹਜ਼ਾਰ ਰੁਪਈਆ ਉੱਥੇ ਗੋਲਕ 'ਚ ਪਾ ਕੇ ਆਉਂਦੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਧੂਲਕਾ ਵੱਲੋਂ ਜੋ ਅੱਜ ਕਾਬਲ ਸਿੰਘ ਅਤੇ ਉਹਦੀ ਘਰਵਾਲੀ ਜਸਵਿੰਦਰ ਕੌਰ ਬਾਬਾ ਦੀਪ ਸਿੰਘ ਸ਼ਹੀਦਾਂ ਦਾ ਪਹਿਰਾ ਦੱਸ ਕਰਕੇ ਜੋ ਆਪਣੇ ਘਰ ਵਿੱਚ ਨਿਸ਼ਾਨ ਸਾਹਿਬ ਵੀਹ ਤੀਹ ਫੁੱਟ ਦਾ ਲਾ ਕੇ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾ ਕੇ ਲੁੱਟ ਖਸੁੱਟ ਕਰ ਰਹੀ ਸੀ, ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਸਿੰਘਾਂ ਦੇ ਸਾਰੀ ਸੰਗਤ ਦੇ ਸਾਹਮਣੇ ਇਹਨਾਂ ਨੇ ਤੌਬਾ ਕੀਤੀ ਹੈ, ਮਾਫੀ ਮੰਗੀ ਹੈ ਕਿ ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਕਰਾਂਗੇ। ਅਸੀਂ ਲੋਕਾਂ ਨੂੰ ਸ਼ਦਾਈ ਅਤੇ ਆਪਣੇ ਪੇਟ ਵਾਸਤੇ, ਰੋਟੀ ਰੋਜੀ ਰੋਟੀ ਵਾਸਤੇ ਇਹ ਕੰਮ ਕਰ ਰਹੇ ਸੀ। ਤੇ ਸਤਿਕਾਰ ਕਮੇਟੀ ਦੇ ਸਿੰਘਾਂ ਵੱਲੋਂ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੇ ਹਾਂ ਕਿ ਇਹੋ ਜਿਹੇ ਜਿਹੜੇ ਡੋਂਗੀ ਪਖੰਡੀ ਤਾਂਤਰਿਕ ਬਾਬੇ ਆਪਣੇ ਘਰਾਂ ਵਿੱਚ ਗੱਦੀ ਲਾ ਕਰਕੇ ਲੋਕਾਂ ਨਾਲ ਲੁੱਟ ਖਸੁੱਟ ਤੇ ਵਹਿਮਾਂ ਭਰਮਾਂ 'ਚ ਪਾ ਕੇ ਲੋਕਾਂ ਘਰ ਲੜਾਈ ਕਲੇਸ਼ ਕਰ ਰਹੇ ਨੇ, ਉਹਨਾਂ ਨੂੰ ਜਿਹੜੀ ਸਰਕਾਰ ਵੱਲੋਂ ਵੀ ਨੱਥ ਪਾਈ ਜਾਵੇ ਅਤੇ ਇਹਨਾਂ ਦਾ ਪਿਛੋਕੜ ਸਾਰਾ ਪੁੱਛਿਆ ਜਾਵੇ ਕਿ ਇਹ ਇਹਨਾਂ ਕੋਲ ਮਾਇਆ ਕਿੱਥੋਂ ਆਈ ਹੈ, ਪੈਸੇ ਕਿੱਥੋਂ ਆਏ ਨੇ। ਅਸੀਂ ਸਰਕਾਰ ਕੋਲੋਂ ਅਤੇ ਜਥੇਦਾਰਾਂ ਕੋਲੋਂ ਵੀ ਸ੍ਰੀ ਅਕਾਲ ਤਖਤ ਦੇ ਮੰਗ ਕਰਦੇ ਹਾਂ ਕਿ ਇਹੋ ਜਿਹੇ ਪਖੰਡੀਆਂ ਨੂੰ ਪੂਰਨ ਤੌਰ ਤੇ ਨੱਥ ਪਾਈ ਜਾਵੇ ਜਾਂ ਇਹੋ ਜਿਹੇ ਗਾਂਹ ਕਰਨ ਉਹਨਾਂ ਦੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਫ ਕਰ।